ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀਆਂ ਸੀ, ਉਹਨਾਂ ਨੂੰ ਛੱਡਣ ਜਾ ਰਹੇ ਸੀ। ਉਹ ਕਹਿੰਦੇ, ਤੁਸੀਂ ਕੁੱਟਣ ਆਏ ਹੋ ਘਰ।
ਮਨਾ ਕਰ ਦਿੱਤਾ। ਇੱਥੋਂ ਸਾਨੂੰ ਕੁੱਟ ਮਾਰ ਕਰ ਦਿੱਤੀ, ਅਚਾਰ ਵੀ ਨਹੀਂ ਦਿੱਤਾ ਤੇ ਕੁੱਟ ਮਾਰ ਵੀ ਕਰ ਦਿੱਤੀ। ਮੇਰੇ ਵਾਲ ਵੀ ਪੁੱਟੇ ਨੇ, ਮੈਨੂੰ ਬਹੁਤ ਮਾਰਿਆ ਨੇ।
Fazilka ਦੇ ਹੜ੍ਹ ਪ੍ਰਭਾਵਿਤ ਖੇਤਰ ਮਹਾਤਮ ਨਗਰ ਤੋਂ ਇੱਕ ਅਜੀਬ ਮਾਮਲਾ ਸਾਹਮਣੇ ਆਇਆ ਹੈ। ਸੰਸਥਾ ਦੁਆਰਾ ਦਿੱਤੇ ਗਏ ਪਸ਼ੂਆਂ ਵਾਸਤੇ ਅਚਾਰ ਨੂੰ ਲੈ ਕੇ ਰੌਲਾ ਪੈ ਗਿਆ ਹੈ। ਪਿੰਡ ਦੀ ਮੌਜੂਦਾ ਮੈਂਬਰ ਪੰਚਾਇਤ ਸੋਮਾ ਰਾਣੀ ਤੇ ਉਸ ਦੇ ਜੇਠ ਨੇ ਆਰੋਪ ਲਗਾਇਆ ਹੈ ਕਿ ਪਿੰਡ ਦੇ ਸਰਪੰਚ ਅਤੇ ਕੁਝ ਹੋਰ ਲੋਕਾਂ ਦੁਆਰਾ ਬਾਹਰੋਂ ਆਉਣ ਵਾਲੇ ਰਾਸ਼ਨ ਤੇ ਕਬਜ਼ਾ ਕਰ ਲਿਆ ਜਾਂਦਾ ਹੈ ਤੇ ਪਿੰਡ ਦੇ ਕੁਝ ਹੀ ਬੰਦਿਆਂ ਨੂੰ ਦਿੱਤਾ ਜਾਂਦਾ ਹੈ। ਸੋਮਾ ਰਾਣੀ ਨੇ ਕਿਹਾ ਕਿ ਪਿਛਲੇ ਦਿਨੋਂ ਜਦੋਂ ਪਿੰਡ ਵਿੱਚ ਅਚਾਰ ਆਇਆ ਤਾਂ ਉਹ ਲੈਣ ਵਾਸਤੇ ਗਏ ਸੀਗੇ, ਪਰ ਉੱਥੇ ਜਾਣ ਤੇ ਨਾ ਤਾਂ ਉਹਨਾਂ ਨੂੰ ਅਚਾਰ ਦਿੱਤਾ ਗਿਆ ਤੇ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਗਈ। ਦੂਸਰੇ ਪਾਸੇ ਪਿੰਡ ਦੇ ਸਰਪੰਚ ਰਮੇਸ਼ ਕੁਮਾਰ ਨਾਲ ਇਸ ਬਾਰੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਸਾਰੇ ਆਰੋਪਾਂ ਨੂੰ ਬੇਬੁਨਿਆਦ ਬਤਾਇਆ। ਉਹਨਾਂ ਨੇ ਕਿਹਾ ਕਿ ਜਿੰਨੇ ਵਾਰੀ ਵੀ ਪਿੰਡ 'ਚ ਰਾਸ਼ਨ ਆਇਆ ਹੈ, ਸੋਮਾ ਰਾਣੀ ਦੇ ਪਰਿਵਾਰ ਨੂੰ ਦਿੱਤਾ ਗਿਆ ਹੈ ਤੇ ਉਸ ਦੀਆਂ
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮਹਾਤਮ ਨਗਰ ਲਾਭ ਸਿੰਘ
ਲਿਸਟਾਂ ਵੀ ਉਹਨਾਂ ਕੋਲ ਹੈਗੀਆਂ ਨੇ।
ਹਸਪਤਾਲ 'ਚ ਕਿਵੇਂ ਦਾਖਲ ਹੋਏ?
ਪੂਰਾ ਮਾਮਲਾ ਕੀ ਹੈ, ਆਓ ਜਾਣਦੇ ਹਾਂ।
ਮੈਂ ਅਚਾਰ ਦਾ ਰਾਸ਼ਨ ਦਾ ਰੌਲਾ ਪਿਆ ਸੀ, ਮੈਨੂੰ ਮਾਰਿਆ ਕੁੱਟਿਆ ਨੇ।
ਕਿੱਥੋਂ ਆਇਆ ਸੀ?
ਸੰਸਥਾ ਵਾਲੇ ਲੈ ਕੇ ਆਏ ਸੀ, ਸੇਵਾ ਵਾਲੇ, ਸੇਵਾ ਵਾਲੇ ਅਚਾਰ ਲੈ ਕੇ ਆਏ ਸੀ। ਸਰਪੰਚ ਦੇ ਭਰਾ ਘਰੇ ਅਚਾਰ ਪਿਆ ਸੀ, ਅਸੀਂ ਗਏ ਸੀ ਲੈਣ, ਸਾਨੂੰ ਉਹਨਾਂ ਮਨਾ ਕਰ ਦਿੱਤਾ। ਇੱਥੋਂ ਸਾਨੂੰ ਕੁੱਟ ਮਾਰ ਕਰ ਦਿੱਤੀ, ਅਚਾਰ ਵੀ ਨਹੀਂ ਦਿੱਤਾ ਤੇ ਕੁੱਟ ਮਾਰ ਵੀ ਕਰ ਦਿੱਤੀ।
ਕੋਈ ਗੱਲ ਤਾਂ
ਤੇ ਨਾ ਤੁਹਾਡਾ ਹੈ ਨਾ ਸਾਡਾ ਹੈ, ਤੇ ਇਹ ਤਾਂ ਸੇਵਾ ਵਾਲੇ ਲਿਆਂਦੇ ਨੇ। ਉਹ ਕਹਿੰਦਾ ਸਾਡਾ ਪੰਜਾਂ ਘਰਾਂ ਦਾ ਹੈਗਾ ਅਚਾਰ।
ਅੱਛਾ, ਜਿਹੜਾ ਅਚਾਰ ਪਿਆ ਸੀ ਉਹ ਸਾਰੇ ਪਿੰਡ ਦਾ ਪਿਆ ਸੀ ਉੱਥੇ?
ਹਾਂਜੀ, ਸਾਰੇ ਪਿੰਡ ਦਾ ਪਿਆ ਸੀ।
ਹੋਰ ਵੀ ਲੋਕ ਉੱਥੋਂ ਲੈ ਕੇ ਗਏ ਸੀਗੇ?
ਹਾਂਜੀ ਹਾਂਜੀ, ਗਏ ਸੀ।
ਅੱਛਾ, ਸਾਰੇ ਪਿੰਡ ਦੇ ਉੱਥੋਂ ਲੈ ਕੇ ਗਏ ਸੀਗੇ।
ਹਾਂ ਹਾਂ, ਸਾਨੂੰ ਨਹੀਂ ਮਿਲਿਆ।
ਸਰ, ਸਾਰੇ ਪਿੰਡ ਦੇ ਨਹੀਂ ਲੈ ਕੇ ਗਏ ਸੀ।
ਕਿੰਨੇ ਪਸ਼ੂਆਂ ਵਾਸਤੇ ਚਾਹੀਦਾ ਸੀ ਤੁਹਾਨੂੰ?
ਸਾਨੂੰ ਚਾਰਾ ਪਸ਼ੂਆਂ ਵਾਸਤੇ ਚਾਹੀਦਾ ਸੀ।
ਠੀਕ।
ਸਰ, ਉਹ ਜਿਹੜਾ
ਮੈਂ ਕਿਹਾ ਮੈਂ ਤੁਹਾਡੇ ਘਰ ਨਹੀਂ ਖੜੀ ਹਾਂ, ਮੈਂ ਗਲੀ ਤੇ ਖੜੀ ਹਾਂ, ਸੜਕ ਤੇ। ਤੇ ਮੈਨੂੰ ਕਹਿੰਦੇ ਉੱਡ ਜਾ, ਤੈਨੂੰ ਮਾਰਾਂਗੇ। ਤੇ ਮੈਂ ਕਿਹਾ ਮਾਰ ਤੇ ਵੇਖੋ, ਉਹਨਾਂ ਮੈਨੂੰ ਮਾਰ ਲਿਆ।
ਅੱਛਾ,
ਤਾਂ ਮੇਰੇ ਵਾਲ ਪੁੱਟੇ ਇਹ ਸੁਰਿੰਦਰ ਸਿੰਘ ਨੇ, ਕਸ਼ਮੀਰ ਸਿੰਘ ਨੇ ਵੀ ਮਾਰਿਆ ਸੀ।
ਤੁਸੀਂ ਕੀ ਹੋ ਪਿੰਡ ਦੇ?
ਮੈਂ ਪੰਚ ਆ ਪਿੰਡ ਦੀ।
ਮੌਜੂਦਾ ਪੰਚ ਹੋ?
ਹਾਂ, ਮੌਜੂਦਾ।
ਤੇ ਉਹ ਮੌਜੂਦਾ ਸਰਪੰਚ ਹੈ?
ਹਾਂਜੀ, ਉਹ ਸਰਪੰਚ ਤਾਂ ਮੌਜੂਦਾ ਨੇ ਰਮੇਸ਼ ਸਿੰਘ, ਉਹਦਾ ਨਹੀਂ, ਉਹ ਨਹੀਂ ਹੈਗਾ ਹੀ ਨਹੀਂ ਸੀ ਉਸ ਦਿਨ,
ਠੀਕ। ਠੀਕ।
ਰਮੇਸ਼ ਮੌਕੇ ਤੇ ਨਹੀਂ ਹੈਗਾ ਸੀਗਾ?
ਉਹ ਨਹੀਂ ਨਹੀਂ ਹੈਗਾ ਸੀ, ਮੌਕੇ ਤੇ ਨਹੀਂ ਸੀ।
ਤੇ ਫਿਰ ਇਹ ਉਹਦੇ ਭਰਾ ਹੀ ਸੀ।
ਇੱਕ ਮੰਨ ਲੈ ਉਹਦੇ ਜਿਵੇਂ ਨਾਲ ਤੁਰਦੇ ਨੇ, ਜਿਵੇਂ ਉਹਦੇ ਕਰਨ ਦੇ।
ਗੁਰਪ੍ਰੀਤ, ਮਸਲਾ ਕੀ ਹੋਇਆ?
ਮਸਲਾ ਸਰ ਜੀ, ਮੰਮੀ ਜਿਵੇਂ ਦੱਸ ਹੀ ਰਹੇ ਨੇ ਵੀ ਅਚਾਰ ਦਾ ਮਸਲਾ ਸੀਗਾ ਵੀ ਸਰਪੰਚ ਦੇ ਜਿਹੜੇ ਚਾਰ ਪੰਜ ਆਗੂ ਲੀਡਰ ਬਣੇ ਹੋਏ ਆ, ਮੇਨ ਮੇਨ ਘਰ ਹੈਗੇ ਆ, ਉਹ ਕਹਿੰਦੇ ਵੀ ਸਾਡਾ ਅਚਾਰ ਹੈਗਾ, ਅਸੀਂ ਨਹੀਂ ਦੇਣਾਗਾ। ਸੰਸਥਾ ਤਾਂ ਸਾਰੇ ਪਿੰਡ ਨੂੰ ਦੇ ਕੇ ਗਈ ਸੀਗੀ, ਬਾਕੀ ਪਿੰਡ ਵਾਲਿਆਂ 'ਚ ਕਿਤੇ ਨਹੀਂ ਗਿਆ। ਚਾਰ ਪੰਜ ਮੇਨ ਘਰ ਆਪਸ 'ਚ ਹੀ ਵੰਡ ਕੇ ਖਾਈ ਜਾਂਦੇ ਸੀਗੇ, ਪਸ਼ੂਆਂ ਨੂੰ ਖਵਾਈ ਜਾਂਦੇ ਸੀਗੇ, ਦੂਸਰੇ ਨੂੰ ਕਿਸੇ ਨੂੰ ਨਹੀਂ ਦਿੱਤਾ ਗਿਆ।
ਤੁਹਾਨੂੰ ਬੁਲਾਇਆ ਗਿਆ ਸੀ ਉੱਥੇ?
ਸਾਨੂੰ ਬੁਲਾਇਆ ਗਿਆ ਸੀਗਾ।
ਅੱਛਾ।
ਸਾਨੂੰ ਬੁਲਾਇਆ ਗਿਆ ਸੀਗਾ, ਜਿੱਦਾਂ ਮੇਰੇ ਦੂਜੇ ਪਰਿਵਾਰ ਚੋਂ ਦਾਦੇ ਚੋਂ ਹੈਗੇ ਆ ਚਾਚੇ ਹੋਰੀ, ਉਹਨਾਂ ਨੇ ਕਿਹਾ ਵੀ ਚੱਲ ਤੁਹਾਨੂੰ ਨਹੀਂ ਮਿਲਿਆ, ਉਹਨਾਂ ਨਾਲ ਆਉਣ ਜਾਣ ਸੀਗਾ, ਕਹਿੰਦੇ ਵੀ ਤੁਹਾਨੂੰ ਚੱਲ ਅਚਾਰ ਦਵਾ ਦਿੰਦੇ ਆ, ਇੱਕ ਤੁਹਾਨੂੰ ਗੱਠ ਦਵਾ ਦਿੰਦੇ ਆ। ਸਾਨੂੰ ਗੱਠ ਮੈਂ ਵਾਰ-ਵਾਰ ਫੋਨ ਕੀਤਾ ਵੀ ਚੱਲ ਵੀ ਲੜਾਈ ਨਾਲ ਦਾ ਮਸਲਾ ਨਾ ਬਣੇ, ਇਸ ਕਰਕੇ ਮੈਂ ਵਾਰ-ਵਾਰ ਫੋਨ ਕਰਦਾ ਰਿਹਾ ਵੀ ਸਾਨੂੰ ਵੀ ਕੋਈ ਮਾਰਕੁੱਟ ਤਾਂ ਨਹੀਂ ਹੁੰਦੀ, ਕੋਈ ਲੜਾਈ ਝਗੜਾ ਤਾਂ ਨਹੀਂ ਹੁੰਦਾ ਗਾ। ਕਹਿੰਦੇ ਨਹੀਂ, ਕੁਝ ਨਹੀਂ ਹੁੰਦਾ। ਉਹ ਸਾਡੀ
ਤੁਹਾਨੂੰ ਪਹਿਲਾਂ ਹੀ ਇਹ ਸ਼ੰਕਾ ਹੈਗੀ ਸੀਗੀ ਇਸ ਗੱਲ ਦੀ?
ਨਹੀਂ, ਸਾਨੂੰ ਨਹੀਂ ਪਤਾ।
ਸਾਨੂੰ ਸ਼ੰਕਾ ਨਹੀਂ ਸੀਗੀ, ਬਸ ਉੱਦਾਂ ਹੀ ਵੀ ਰੌਲਾ ਜਿੱਦਾਂ ਹੋ ਹੀ ਜਾਂਦਾ, ਕੋਈ ਵੀ ਸਰਕਾਰੀ ਮਾਲ ਆਉਂਦਾ, ਕੋਈ ਰਾਸ਼ਨ ਆਉਂਦਾ, ਝਗੜਾ ਰੌਲਾ ਪਾਉਣ ਵਾਲੇ ਬਹੁਤ ਹੁੰਦੇ ਵੀ ਇਹ ਕਿਉਂ ਲੈ ਕੇ ਚੱਲਾ।
ਠੀਕ।
ਇਸ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਵਾਰ-ਵਾਰ, ਉਹ ਕਹਿੰਦੇ ਕੋਈ ਨਹੀਂ, ਸਾਡਾ ਇਹ ਗੱਲ ਹੈਗੀ ਆ, ਅਸੀਂ ਨਹੀਂ ਲੜਨ ਦਿੰਦੇ ਗੇ। ਜਦੋਂ ਗਿਆ ਉੱਥੇ ਤੇ ਸਾਨੂੰ ਅਚਾਰ ਨਹੀਂ ਚੱਕਣ ਦਿੱਤਾ, ਗਾਲੀ ਗਲੋਚ ਸਾਡੇ ਨਾਲ ਕੀਤੀ ਗਈ। ਅਸੀਂ ਉੱਥੋਂ ਚੁੱਪ ਕਰਕੇ ਚੱਲ ਆਏ। ਮੰਮੀ ਇੰਨੇ 'ਚ ਹੀ ਮੰਮੀ ਉੱਥੋਂ ਚੱਲ ਗਏ ਸੀਗੇ। ਮੰਮੀ ਕਹਿੰਦੇ ਉੱਥੇ ਮੰਮੀ ਨੇ ਪੁੱਛਿਆ ਵੀ ਇਹ ਤੁਹਾਡੇ ਪਿਓ ਦਾ ਅਚਾਰ ਨਹੀਂ ਹੈਗਾ, ਜਿੱਦਾਂ ਵੀ ਮੰਮੀ ਨੇ ਕਿਹਾ ਵੀ ਤੁਹਾਡਾ ਵੀ ਨਹੀਂ ਹੈਗਾ, ਸਾਡਾ ਵੀ ਨਹੀਂ ਹੈਗਾ, ਤੇ ਇਹ ਤੋਂ ਗੱਲ ਤੋਂ ਭੜਕ ਕੇ ਤੇ ਮੰਮੀ ਦੇ ਗਲ ਪੈ ਗਏ, ਉਹ ਮੰਮੀ ਨੂੰ ਮਾਰਿਆ ਕੁੱਟਿਆ ਉਹਨਾਂ ਨੇ।
ਉਸ ਗੱਲ ਤੋਂ ਭੜਕ ਗਏ ਹੋ?
ਤਾਂ ਰੋਕਿਆ ਸੀ, ਕਹਿੰਦੇ ਨਾ ਬੋਲੋ ਤੁਸੀਂ ਇੱਕ ਦੂਜੇ ਦੇ ਨਾਲ। ਅਚਾਰ ਹੀ ਹੈ ਨਾ, ਨਹੀਂ ਮਿਲਿਆ ਤਾਂ ਕੋਈ ਗੱਲ ਨਹੀਂ। ਡੈਡੀ ਹੋਰੀ ਕੁੜੀਆਂ ਨੂੰ ਛੱਡਣ ਜਾ ਰਹੇ ਸੀ, ਉਹਨਾਂ ਰਸਤੇ 'ਚ ਮਾਰ ਕੁੱਟ ਕੀਤੀ ਉਹਨਾਂ ਨਾਲ। ਡੈਡੀ ਦੀ ਦਸਤਾਰ ਵੀ ਉਤਾਰਤੀ ਸੀ, ਕੁੜੀਆਂ ਨਾਲ ਵੀ ਖਿੱਚ ਧਰੂ ਕੀਤੀ। ਕੁੜੀਆਂ ਦਾ ਪੇਪਰ ਸੀ ਪਟਿਆਲਾ ਯੂਨੀਵਰਸਿਟੀ 'ਚ।
ਇਹ ਬਸ ਐਸੇ ਰੰਜਿਸ਼ ਕਰਕੇ?
ਹਾਂਜੀ, ਉਹਨਾਂ ਕਿਹਾ ਸੀ ਤੁਸੀਂ ਉਹਨਾਂ ਦੇ ਨਾਲ ਹੋ, ਉਹਨਾਂ ਦੇ ਲੜਾਈ ਦੇ ਵਿੱਚ। ਡੈਡੀ ਉਹਨਾਂ ਤਾਂ ਛੱਡਣ ਹੀ ਜਾ ਰਹੇ ਸੀ ਕੁੜੀਆਂ ਨੂੰ। ਉਹਨਾਂ ਡੈਡੀ ਉਹਨਾਂ ਨੂੰ ਵੀ ਵਾਧੂ ਕੁੱਟਿਆ, ਕਿਸੇ ਨੇ ਨਹੀਂ ਉੱਥੇ ਆ ਕੇ ਛੁਡਾਇਆ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਕਿੰਨੇ?
ਅਸੀਂ ਤਾਂ ਕਹਿੰਦੇ ਹਾਂ ਸਾਨੂੰ ਇਨਸਾਫ ਮਿਲੇ ਬਸ, ਜਿਵੇਂ ਉਹਨਾਂ ਡੈਡੀ ਨਾਲ ਕੀਤਾ ਹੈ। ਉਲਟਾ ਸਾਨੂੰ ਆ ਕੇ ਕਹਿੰਦੇ ਨੇ ਤੁਹਾਡੇ ਪਿੱਛੇ ਕਿਸੇ ਨੇ ਬੋਲਣਾ ਨਹੀਂ, ਨਾ ਜਾਓ ਹਸਪੀਟਲ ਵੀ ਨਾ ਜਾਓ, ਦਵਾਈ ਲੈਣ ਵੀ ਨਾ ਜਾਓ।
ਠੀਕ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਿੰਦਰ ਕੌਰ ਹੈ।
ਤੇ ਇਹਨਾਂ ਦਾ ਕੀ ਨਾਮ ਹੈ?
ਦਲੀਪ ਸਿੰਘ। ਕੁੜੀਆਂ ਪਟਿਆਲੇ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀਆਂ ਸੀ, ਉਹਨਾਂ ਨੂੰ ਛੱਡਣ ਜਾ ਰਹੇ ਸੀ।
ਠੀਕ।
ਉਹ ਕਹਿੰਦੇ ਤੁਸੀਂ ਕੁੱਟਣ ਆਏ ਹੋ ਘਰ, ਲੜਾਈ ਕਰਨ। ਉਹਨਾਂ ਕੋਲ ਤਾਂ ਕੁਛ ਹੈ ਵੀ ਨਹੀਂ ਸੀ ਜਿਹਦੇ ਕਾਰਨ ਉਹਨਾਂ ਮਾਰਿਆ ਹੈ।
ਤੇ ਵੀ ਪੁਲਿਸ ਕੰਪਲੇਂਟ ਹੋ ਗਈ ਇਹਦੀ?
ਹਾਂਜੀ ਸਰ।
ਬਿਆਨ ਲੈ ਗਈ ਹੈ ਲਿਖ ਕੇ?
ਹਾਂਜੀ, ਲੈ ਗਏ।